ਤੇ ਉਹਦੇ ਬਾਰੇ ਜਾਣਕਾਰੀ ਦਿਓ।
क्या प्रोग्राम रहेगा?
क्या ਪ੍ਰੋਗਰਾਮ ਹੈ?
ਅਮਰ ਜੋਗੀ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਮਹਾਰਾਜ ਦਾ 53ਵਾਂ ਚਾਲਾ
ਜੀ।
ਸ਼੍ਰੀ ਸਿੱਧ ਬਾਬਾ ਬਾਲਕ ਨਾਥ ਦੁਰਗਾ ਮੰਦਿਰ ਨੰਗਲ ਤੋਂ ਸਵੇਰੇ 10 ਵਜੇ ਰਵਾਨਗੀ ਹੈ, ਜੋ ਕਿ ਮੇਰੇ ਪਿਤਾ ਸ਼੍ਰੀ ਜੀ, ਸ਼੍ਰੀ ਪੂਜਨੀਆ ਸ਼੍ਰੀ ਗੁਰੂਦੇਵ ਔਰ ਮੇਰੇ ਪਿਤਾ ਸ਼੍ਰੀ ਮਾਸਟਰ ਬਿਹਾਰੀ ਲਾਲ ਜੀ ਦੀ ਚਲਾਈ ਹੋਈ ਪਰੰਪਰਾ ਨੂੰ ਨਿਰੰਤਰ ਵੱਡਾ ਪੁੱਤ ਹੋਣ ਦੇ ਨਾਤੇ ਉਹਨਾਂ ਦੇ ਛਤਰ ਛਾਇਆ ਦੇ ਵਿੱਚ, ਉਹਨਾਂ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਇਸ ਚਾਲੇ ਦੀ ਰਵਾਨਗੀ ਸਵੇਰੇ ਹੋਣੀ ਹੈ। ਦੂਰ ਦੂਰ ਤੋਂ, ਬਾਹਰ ਸ਼ਹਿਰਾਂ ਤੋਂ, ਹਿਮਾਚਲ ਤੋਂ, ਪੰਜਾਬ ਤੋਂ ਸੰਗਤਾਂ ਇਸ ਚਾਲੇ ਦੇ ਵਿੱਚ ਸ਼ਾਮਲ ਹੋਣ ਆ ਰਹੀਆਂ ਹੈ। ਔਰ ਨੰਗਲ ਵਾਸੀਆਂ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਬਾਬਾ ਜੀ ਮਹਾਰਾਜ ਦੀ ਯਾਤਰਾ ਦੇ ਵਿੱਚ ਸ਼ਾਮਲ ਹੋਣਾ ਹੈ, ਉਹ ਸੰਪਰਕ ਕਰਨ। ਮੇਰਾ ਸੰਪਰਕ ਨੰਬਰ ਹੈ 9478053939, 98728 47690।
ਅਭੀ ਇੱਕ ਚਾਲਾ ਪਿਛਲੇ ਹਫਤੇ ਵੀ ਇਸੇ ਮੰਦਰ ਲੱਗਿਆ, ਉਹ ਵੀ 53ਵਾਂ ਸੀ। ਇਹ ਕਲੀਅਰ ਕਰਦੇ ਵੀ 53ਵਾਂ ਕਿੱਦਾਂ?
ਤੁਸੀਂ ਕਿਸ ਹਿਸਾਬ ਨਾਲ ਕਹਿ ਰਹੇ ਹੋ?
53ਵਾਂ ਚਾਲਾ ਸੰਨ 72 ਦੇ ਵਿੱਚ, ਜਿਸ ਵੇਲੇ ਮੈਂ 12 ਸਾਲ ਦੀ ਮੇਰੀ ਉਮਰ ਸੀ, ਪਿਤਾ ਸ਼੍ਰੀ ਔਰ ਪੂਜਨੀਆ ਗੁਰੂ ਬਿਹਾਰੀ ਲਾਲ ਜੀ ਦੇ ਨਾਲ ਉਂਗਲੀ ਫੜ ਕੇ ਇਹ 72 ਦੇ ਵਿੱਚ ਚਾਲਾ ਸ਼ੁਰੂ ਕੀਤਾ ਸੀ। 72 ਤੋਂ ਲਗਾਤਾਰ ਸੰਨ 24 ਦੇ ਵਿੱਚ 53ਵਾਂ ਚਾਲਾ ਜਿਹੜਾ ਹੈ, ਉਹਨਾਂ ਦੀ ਕਿਰਪਾ ਦੇ ਨਾਲ ਮੈਂ ਜਾ ਰਿਹਾ ਹਾਂ। ਔਰ ਇਹ 53ਵਾਂ ਚਾਲਾ ਜਿਹੜਾ ਹੈ, ਨੰਗਲ ਤੋਂ ਚੱਲੇਗਾ, ਉਸੇ ਮੰਦਿਰ ਤੋਂ, ਕਿਉਂਕਿ ਮੈਂ ਆਪਣੇ ਪਿਤਾ ਸ਼੍ਰੀ ਦੇ ਨਾਲ ਫਾਊਂਡਰ ਹਾਂ ਮੰਦਿਰ ਦਾ। ਫਾਊਂਡਰ ਦਾ ਮਤਲਬ ਕੋ ਫਾਊਂਡਰ, ਜੇ ਆਪਣੇ ਪਿਤਾ ਜੀ ਦੀ ਉਂਗਲੀ ਫੜ ਕੇ ਉਸ ਮੰਦਿਰ ਦਾ ਮੈਂ ਨੀਂਹ ਪੱਥਰ ਨਾਲ ਰਖਾਇਆ ਹੈ। ਇਸ ਕਰਕੇ ਮੇਰਾ ਹਿੱਤ ਮੰਦਿਰ ਨਾਲ ਹੈ, ਕਿਉਂਕਿ ਮੇਰੇ ਪਿਤਾ ਸ਼੍ਰੀ ਨੇ ਉਹ ਮੰਦਿਰ ਜਿਹੜਾ ਹੈ ਸਥਾਪਿਤ ਕੀਤਾ ਹੈ ਔਰ ਸੰਸਥਾਪਕ ਹੈ ਉਸ ਸਭਾ ਦੇ। ਉਸ ਮੰਦਿਰ ਦੇ ਹਿੱਤ ਦੇ ਵਿੱਚ, ਉਸ ਪਿਆਰ ਦੇ ਹਿੱਤ 'ਚ ਜਿਹੜਾ ਹੈ ਮੈਂ ਉਸ ਚਾਲੇ ਨੂੰ ਲੈ ਕੇ ਆਪਣੇ ਪਿਤਾ ਜੀ ਦੀ ਪਰੰਪਰਾ ਨਿਭਾਉਂਦਾ ਹੋਇਆ ਇਸ ਚਾਲੇ ਦੀ ਸ਼ੁਰੂਆਤ ਜਿਹੜੀ ਹੈਗੀ ਹੈ 2-3 ਸਾਲ ਤੋਂ ਅਲੱਗ ਹੋ ਕੇ ਕੀਤੀ ਹੈ। ਸੋ ਬਾਬਾ ਜੀ ਮਹਾਰਾਜ ਸੰਗਤਾਂ ਤੇ, ਸ਼ਹਿਰ ਨਿਵਾਸੀਆਂ ਤੇ, ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਇਹ ਪਰੰਪਰਾ ਚੱਲੀ ਹੋਈ ਨਿਰੰਤਰ ਚੱਲਦੀ ਰਹੇ।
ਅਭੀ ਚਾਲਾ ਕਿੰਨੇ ਵਜੇ ਤੁਰੇਗਾ ਤੇ ਰੂਟ ਪਲਾਨ ਕੀ ਰਹੇਗਾ, ਕਿੱਧਰੋਂ ਜਾਏਗਾ?
ਚਾਲਾ ਸਵੇਰੇ 10 ਵਜੇ ਨੰਗਲ ਤੋਂ ਚੱਲੇਗਾ, ਪਹਾੜੀ ਮਾਰਕੀਟ ਤੋਂ ਹੁੰਦੇ ਹੋਏ ਬਾਬਾ ਸਵੀਟ ਦੇ ਕੋਲੋਂ ਗੁਰਦੁਆਰੇ ਤੱਕ, ਗੁਰਦੁਆਰੇ ਤੋਂ ਸਟਾਫ ਕਲੱਬ ਵਾਲੇ ਰੋਡ ਤੋਂ ਚਾਲਾ ਜਿਹੜਾ ਹੈ ਨਿਰੰਤਰ ਸੰਗਤ ਚੱਲੇਗੀ ਔਰ ਸਟਾਫ ਕਲੱਬ ਤੋਂ ਸੰਗਤਾਂ ਜਿਹੜੀਆਂ ਹੈ ਉਹ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਸ਼ਾਹ ਤਲਾਈ ਵਾਸਤੇ ਰਵਾਨਗੀ ਹੋ ਜਾਏਗੀ।
ਸ਼ਾਹ ਤਲਾਈ ਦਾ ਕੀ ਪ੍ਰੋਗਰਾਮ ਰਹੇਗਾ?
ਸ਼ਾਹ ਤਲਾਈ ਦੇ ਵਿੱਚ ਦੁਪਹਿਰ ਨੂੰ ਸਾਰੀ ਸੰਗਤ ਨੂੰ ਲੰਗਰ ਹੈ ਜਾਂਦੇ ਹੀ, ਸ਼ਾਮ ਨੂੰ ਚਾਹ ਦਾ ਪ੍ਰੋਗਰਾਮ ਹੈ, ਰਾਤ ਦਾ ਲੰਗਰ ਹੈ ਔਰ ਅਟੂਟ ਲੰਗਰ ਹੈ, ਕਿਸੇ ਦਾ ਕਾਰਡ ਨਹੀਂ ਚੈੱਕ ਕੀਤਾ ਜਾਏਗਾ ਉੱਥੇ।
ਕਾਰਡ ਤੇ, ਟੋਕਨ ਤੇ ਜਿਹੜਾ ਹੈ ਲੰਗਰ ਨਹੀਂ ਮਿਲੇਗਾ। ਅਟੂਟ ਲੰਗਰ ਹੈ, ਜਿਹੜਾ ਆਏ ਲੰਗਰ ਖਾ ਜਾਏ। ਰਾਤ ਨੂੰ 9, 9:15 ਵਜੇ ਬਾਬਾ ਜੀ ਮਹਾਰਾਜ ਦੀ ਚੌਂਕੀ 'ਚ ਗੁਣਗਾਨ ਸ਼ੁਰੂ ਹੋ ਜਾਏਗਾ ਔਰ ਲਗਭਗ ਸਵੇਰੇ 2:30, 3 ਵਜੇ ਤੱਕ ਬਾਬਾ ਜੀ ਮਹਾਰਾਜ ਦੀ ਚੌਂਕੀ ਚੱਲੇਗੀ। ਉਸ ਤੋਂ ਬਾਅਦ ਸੰਗਤ ਵਿਸ਼ਰਾਮ ਕਰੇਗੀ। ਠੀਕ 6, 6:30 ਵਜੇ ਸੰਗਤ ਜਿਹੜੀ ਹੈ ਤਿਆਰ ਹੋ ਕੇ 7 ਵਜੇ ਸ਼ਾਹ ਤਲਾਈ ਤੋਂ ਰਵਾਨਗੀ ਹੋ ਜਾਏਗੀ ਉਸ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਵਾਸਤੇ। ਸਾਰੀਆਂ ਸੰਗਤਾਂ ਦਰਸ਼ਨ ਕਰਕੇ ਵਾਪਸੀ ਸ਼ਾਹ ਤਲਾਈ 9-10 ਵਜੇ ਤੱਕ ਆ ਜਾਣਗੀਆਂ। 10 ਕੁ ਵਜੇ ਆ ਕੇ ਸਾਰੀਆਂ ਸੰਗਤਾਂ ਨੂੰ ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਲੰਗਰ ਦਾ ਪ੍ਰਬੰਧ ਕੀਤਾ ਹੋਇਆ, ਲੰਗਰ ਛਕ ਕੇ ਔਰ 11, 11:30, 12 ਵਜੇ ਸ਼ਾਹ ਤਲਾਈ ਤੋਂ ਵਾਪਸੀ ਨੰਗਲ ਦੀ ਰਵਾਨਗੀ ਹੋ ਜਾਏਗੀ।